ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਮੰਗਲਵਾਰ ਦਾ ਤੇ ਸਹਿਜ ਦੇ ਪਾਪਾ ਕੰਮ ਤੇ ਚਲੇ ਗਏ ਸੀਗੇ, ਉਹ ਆਪਣੇ ਪਰਾਂਠੇ ਖਾ ਕੇ ਚਲੇ ਗਏ ਸੀਗੇ। ਤੇ ਇੱਥੇ ਬੱਚੇ ਅੱਜ ਘਰ ਸੀਗੇ ਕਿਉਂਕਿ ਇਹਨਾਂ ਦੇ ਐਗਜ਼ਾਮ ਚੱਲ ਹੋ ਰਹੇ ਨੇ, ਤਾਂ ਕਰਕੇ ਕਹਿੰਦੇ ਮੰਮਾ ਸਾਨੂੰ ਆਲੂ ਦੇ ਪਰੌਂਠੇ ਬਣਾ ਕੇ ਦਿਓ, ਵੀ ਕਿੰਨੇ ਦਿਨ ਹੋ ਗਏ ਹੁਣ ਬਣਾਏ ਨਹੀਂ ਹੈਗੇ। ਤੇ ਕਾਫੀ ਦਿਨ ਹੋ ਗਏ ਸੀਗੇ ਮੈਂ ਬਣਾਏ ਵੀ ਨਹੀਂ ਸੀਗੇ, ਤੇ ਅੱਜ ਇਹ ਘਰੇ ਸੀਗੇ, ਕਹਿੰਦੇ ਮੰਮਾ ਹੁਣ ਅੱਜ ਆਲੂ ਦੇ ਪਰਾਂਠੇ ਖਾਣੇ ਆ ਅਸੀਂ, ਆਲੂ ਦੇ ਪਰਾਂਠੇ ਬਣਾ ਕੇ ਦਿਓ। ਤੇ ਫਿਰ ਮੈਂ ਇਹਨਾਂ ਲਈ ਆਲੂ ਉਬਾਲ ਕੇ ਰੱਖ ਲਏ ਸੀਗੇ। ਮੈਂ ਕਿਹਾ ਚਲੋ ਵੀ ਮੈਂ ਆਲੂ ਉਬਾਲ ਲੈਂਦੀ ਹਾਂ, ਵੀ ਆਲੂ ਦੇ ਪਰਾਂਠੇ ਬਣਾ ਦੂੰਗੀ। ਤੇ ਇੱਥੇ ਮੈਂ ਸਹਿਜ ਨੂੰ ਆਵਾਜ਼ਾਂ ਮਾਰ ਰਹੀ ਸੀ, ਮੈਂ ਕਿਹਾ ਸਹਿਜ ਵੀ ਇਹ ਪੱਖੇ ਦੇ ਨੀਚੇ ਲਿਜਾ ਕੇ ਰੱਖ ਦੇ, ਵੀ ਠੰਡੇ ਹੋ ਜਾਣਗੇ, ਜਦ ਨੂੰ ਮੈਂ ਆਟਾ ਊਟਾ ਗੁੰਨ ਲੈਂਦੀ ਹਾਂ, ਹੈ ਨਾ। ਅਤੇ ਬਾਕੀ ਅੱਜ ਹੁਣ ਇੱਕ ਇਹਨਾਂ ਦਾ ਮਤਲਬ ਕਿ ਇੱਕ ਦਿਨ ਜਾਇਆ ਕਰਨਗੇ, ਇੱਕ ਦਿਨ ਹੌਲੀਡੇ ਹੋਇਆ ਕਰੂਗੀ ਐਗਜ਼ਾਮ ਕਰਕੇ। ਇੱਕ ਦਿਨ ਦੀ ਛੁੱਟੀ ਹੁੰਦੀ ਹੈ, ਇੱਕ ਦਿਨ ਜਾਇਆ ਕਰਨਗੇ ਐਗਜ਼ਾਮ ਕਰਨ, ਹੈ ਨਾ। ਅਤੇ ਬਸ ਜੀ ਹੁਣ ਮੈਂ ਆਪਣਾ ਆਟਾ ਗੁੰਨਣ ਲੱਗ ਜੂੰਗੀ। ਬਾਕੀ ਹੋਰ ਸੁਣਾਓ ਜੀ, ਤੁਸੀਂ ਕਿਵੇਂ ਹੋ? ਸਾਰੇ ਠੀਕ ਠਾਕ ਹੋ? ਸੌਰੀ ਜੀ, ਮੇਰਾ ਦੋ ਦਿਨ ਵਲੋਗ ਨਹੀਂ ਆਇਆ ਹੈਗਾ ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਸੀਗੀ, ਤਾਂ ਕਰਕੇ ਮੇਲੇ ਤੋਂ ਬਾਅਦ ਮੇਰਾ ਥੋੜ੍ਹਾ, ਤੁਹਾਨੂੰ ਪਤਾ ਹੀ ਹੈ, ਮੇਲੇ ਵਾਲੇ ਦਿਨ ਵੀ ਤਬੀਅਤ ਖਰਾਬ ਹੋ ਗਈ ਸੀਗੀ, ਫੀਵਰ ਹੋ ਗਿਆ ਸੀਗਾ, ਤਾਂ ਕਰਕੇ ਫਿਰ ਮੇਰੇ ਤੋਂ ਵਲੋਗ ਵੀ ਨਹੀਂ ਬਣੇ ਹੈਗੇ। ਕੁਛ ਥਕਾਵਟ ਜਿਹੀ ਹੋ ਜਾਂਦੀ ਹੈ, ਤੁਹਾਨੂੰ ਪਤਾ ਜਦੋਂ ਆਪਾਂ ਘਰ ਦੀਆਂ ਸਫਾਈਆਂ ਕਰਕੇ ਹਟਦੇ ਹਾਂ ਨਾ, ਫਿਰ ਉਹਦੇ ਬਾਅਦ 'ਚ ਥਕਾਵਟ ਹੋ ਹੀ ਜਾਂਦੀ ਆ, ਤਾਂ ਕਰਕੇ। ਅਤੇ ਫਿਰ ਮੇਰਾ ਵਲੋਗ ਬਣਾਉਣ ਨੂੰ ਵੀ ਦਿਲ ਨਹੀਂ ਕੀਤਾ ਹੈਗਾ। ਅਤੇ ਅੱਜ ਵੀ ਮੇਰੇ ਤੋਂ ਗ ਬਹੁਤ ਵੱਡੀ ਗਲਤੀ ਹੋ ਗਈ ਹੈ ਨਾ, ਮੈਂ ਵਲੋਗ ਸ਼ੂਟ ਕੀਤਾ ਸੀਗਾ ਪਰਾਂਠੇ ਬਣਾਉਂਦੀ ਵਗੈਰਾ ਦਾ, ਹੈ ਨਾ, ਅਤੇ ਉਹ ਵੀ ਮੇਰੇ ਤੋਂ ਡਿਲੀਟ ਹੋ ਗਿਆ, ਹੈ ਨਾ। ਵਿੱਚ ਕਾਫੀ ਵੀਡੀਓਜ਼ ਸੀਗੀਆਂ ਜਿਹੜੀਆਂ ਮੈਂ ਕਲਿੱਪਸ ਲਈ ਕਲਿੱਪਸ ਲਈਆਂ ਹੋਈਆਂ ਸੀਗੀਆਂ, ਪਤਾ ਹੀ ਨਹੀਂ ਕਿਵੇਂ ਡਿਲੀਟ ਹੋ ਗਈਆਂ ਮੇਰੇ ਤੋਂ, ਹੈ ਨਾ, ਕਾਫੀ ਡਿਲੀਟ ਹੋ ਗਈਆਂ। ਚਲੋ ਕੋਈ ਗੱਲ ਨਹੀਂ, ਚਲੋ ਫਿਰ ਵੀ ਥੋੜ੍ਹਾ ਬਹੁਤਾ ਜਿੰਨਾ ਵੀ ਬਚ ਗਿਆ ਵਧੀਆ ਬਚ ਗਿਆ ਵਲੋਗ। ਪਰ ਮੈਨੂੰ ਤਾਂ ਫਿਰ ਬਹੁਤ ਫੀਲ ਹੋਇਆ ਵੀ ਹਾਏ, ਵੀ ਮੈਂ ਤਾਂ ਇੰਨਾ ਸੋਹਣਾ ਸਾਰੇ ਦਿਨ ਦਾ ਵਲੋਗ ਬਣਾਇਆ ਸੀ ਅਤੇ ਮੇਰੇ ਤੋਂ ਡਿਲੀਟ ਹੋ ਗਿਆ। ਬਾਕੀ ਕੁਛ ਅੱਜ ਮੈਂ ਥੋੜ੍ਹਾ ਥੋੜ੍ਹੀਆਂ ਕਲਿੱਪਾਂ ਲਈਆਂ ਸੀਗੀਆਂ ਕਿਉਂਕਿ ਹੁਣ ਬੱਚਿਆਂ ਦੇ ਐਗਜ਼ਾਮ ਚੱਲ ਰਹੇ ਨੇ, ਫਿਰ ਮੈਂ ਨਾ ਹੈ ਨਾ ਵੀ ਉਹਨਾਂ ਨੇ ਸਟੱਡੀ ਕਰਦੇ ਹੁੰਦੇ ਨੇ ਕੋਲ ਬੈਠ ਕੇ, ਫਿਰ ਮੈਂ ਸੁਣ ਸਾਣ ਲੈਂਦੀ ਹਾਂ ਅਤੇ ਲਿਖਾ ਕੇ ਵੀ ਦੇਖ ਲੈਂਦੀ, ਤਾਂ ਕਰਕੇ, ਹੈ ਨਾ। ਅਤੇ ਬਸ ਜੀ ਹੁਣ ਆਪਾਂ ਹੁਣ ਆਟਾ ਗੁੰਨ ਲਾਂਗੇ। ਅਤੇ ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਔਰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਔਰ ਕਮੈਂਟਸ ਤੁਸੀਂ ਬਹੁਤ ਘੱਟ ਕਰਦੇ ਹੋ ਔਰ ਲਾਈਕ ਵੀ ਤੁਸੀਂ ਬਹੁਤ ਘੱਟ ਕਰਦੇ ਹੋ। ਜਿਸ ਹਿਸਾਬ ਨਾਲ ਮੇਰੇ ਵਲੋਗ ਤੁਸੀਂ ਦੇਖਦੇ ਹੋ, ਉਹ ਹਿਸਾਬ ਦੇ ਨਾਲ ਲਾਈਕ ਨਹੀਂ ਹੁੰਦੇ। ਪਲੀਜ਼ ਤੁਸੀਂ ਜੇ ਕਮੈਂਟ ਵੀ ਨਹੀਂ ਕਰਨਾ ਹੁੰਦਾ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਲਾਈਕ ਦਾ ਕੋਈ ਪੈਸਾ ਨਹੀਂ ਲੱਗਦਾ ਹੈਗਾ, ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ, ਹੈ ਨਾ ਜੀ। ਅਤੇ ਕਮੈਂਟ ਵੀ ਜੇ ਹੋ ਸਕਦਾ ਹੁੰਦਾ ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ। ਜਿਹੜੀਆਂ ਜਿਹੜੀਆਂ ਤੁਹਾਨੂੰ ਗੱਲਾਂ ਵਧੀਆ ਲੱਗਦੀਆਂ ਜਾਂ ਨਹੀਂ ਵਧੀਆ ਲੱਗਦੀਆਂ, ਵਲੋਗ ਦੇ ਵਿੱਚ ਨੋਟ ਕਰਕੇ ਫਿਰ ਉਸ ਹਿਸਾਬ ਨਾਲ ਤੁਸੀਂ ਗੱਲ ਕਰ ਦਿਆ ਕਰੋ, ਠੀਕ ਹੈ ਜੀ। ਅਤੇ ਬਸ ਇੰਨੀ ਕੁ ਕਿਰਪਾ ਕਰ ਦਿਆ ਕਰੋ। ਮੈਨੂੰ ਦੇਖੋ ਮੇਰੀ ਮਿਹਨਤ ਆ, ਹੈ ਨਾ, ਅਤੇ ਫਿਰ ਮੈਨੂੰ ਮਿਹਨਤ ਦਾ ਕੁਛ ਮੁੱਲ ਵੀ ਚਾਹੀਦਾ ਨਾ। ਫਿਰ ਮੇਰੀ ਮਿਹਨਤ ਦਾ ਮੁੱਲ ਇਹੀ ਹੈ ਵੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਵਲੋਗ ਦੇਖੋ, ਫੁੱਲ ਵਾਚ ਕਰੋ ਔਰ ਤੁਸੀਂ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ।
ਬਸ ਜੀ ਇੱਥੇ ਹੁਣ ਆਪਾਂ ਆਟਾ ਗੁੰਨ ਕੇ ਫਟਾਫਟ, ਇੱਥੇ ਸਹਿਜ ਪਾਈ ਫਿਰਦੀ ਸੀ ਆਣਾ ਕੁੜਤਾ ਇਹਨੇ ਬਣਵਾਇਆ ਸੀਗਾ ਫੰਕਸ਼ਨ ਨੂੰ, ਇੱਕ ਦਿਨ ਦੇ ਵਿੱਚ ਬਣਵਾ ਕੇ ਦਿੱਤਾ ਸੀਗਾ, ਮਤਲਬ ਕਿ ਇਹਦੇ ਪਾਪਾ ਰਾਤ ਨੂੰ ਲੈ ਕੇ ਆਏ ਸੀਗੇ, ਫਿਰ ਨਾਲ ਦੀ ਨਾਲ ਬਣਵਾ ਕੇ ਦੇਤਾ ਸੀ ਇਹਨੂੰ। ਅਤੇ ਅੱਜ ਉਹ ਕੁੜਤਾ ਪਾਈ ਬੈਠੀ ਸੀ, ਕਹਿੰਦੀ ਮੰਮਾ ਪਾ ਲਵਾਂ? ਮੈਂ ਕਿਹਾ ਪਾ ਲਾ। ਵਾਈਟ ਲੈਗੀ ਦੇ ਨਾਲ, ਬਟ ਹੁਣ ਰਾਤ ਨੂੰ ਇਹਨੇ ਪਜਾਮਾ ਪਾਇਆ ਹੋਇਆ ਸੀਗਾ, ਤਾਂ ਕਰਕੇ ਫਿਰ ਉਹ ਕੀਤਾ ਹੋਇਆ ਸੀਗਾ। ਅਤੇ ਬਸ ਜੀ ਹੁਣ ਇਸ ਤੋਂ ਬਾਅਦ ਮੈਂ ਆਟਾ ਗੁੰਨ ਕੇ ਆਪਣਾ ਹੈ ਨਾ, ਆਹ ਦੇਖੋ ਜੀ ਮੇਰੀ ਇਹ ਤਾਂ ਵੀਡੀਓ ਸਿਰਫ ਮੈਂ ਸ਼ੋਰਟਸ ਬਣਾਈ ਸੀਗੀ, ਫਿਰ ਮੇਰੇ ਕੋਲ ਕਲਿੱਪ ਪਈ ਸੀਗੀ, ਮੈਂ ਕਿਹਾ ਚਲੋ ਇਹ ਵੀ ਵਿੱਚ ਐਡ ਕਰ ਦਿੰਦੀ ਹਾਂ, ਬਟ ਮੇਰੇ ਸਾਰੀ ਉਹ ਡਿਲੀਟ ਹੋ ਗਈ ਵੀਡੀਓ, ਕਾਫੀ ਹੋ ਗਈਆਂ ਵਿੱਚੋਂ, ਪਤਾ ਨਹੀਂ ਮੇਰੇ ਤੋਂ ਗਲਤੀ ਨਾਲ ਹੋ ਗਈਆਂ, ਪਤਾ ਨਹੀਂ ਕਿਵੇਂ ਹੋ ਗਈਆਂ। ਅਤੇ ਇੱਥੇ ਜੀ ਆਪਾਂ ਬਣਾ ਰਹੇ ਹਾਂ ਆਲੂ ਦੇ ਪਰਾਂਠੇ। ਆ ਜਾਓ ਜੀ ਜਿਹਨੇ ਜਿਹਨੇ ਤੁਸੀਂ ਵੀ ਖਾਣੇ ਆ, ਛਕ ਲਓ ਆ ਕੇ, ਆ ਕੇ ਛਕ ਲਓ ਆਲੂ ਦੇ ਪਰਾਂਠੇ। ਅਤੇ ਆਪਾਂ ਬਸ ਹੁਣ ਬਣਾ ਕੇ ਨਾਲ ਦੀ ਨਾਲ ਨਾ ਮੈਂ ਬੱਚਿਆਂ ਨੂੰ ਗਰਮ ਗਰਮ ਦੇ ਦੂੰਗੀ। ਮੈਂ ਕਿਹਾ ਚਲੋ ਤੁਸੀਂ ਗਰਮ ਗਰਮ ਖਾ ਲਓ ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਕੰਮ ਕਰੂੰਗੀ, ਹੈ ਨਾ। ਉਹਨਾਂ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਆਪਣਾ ਨਹਾ ਨੂਹ ਲਓ ਪਰਾਂਠੇ ਖਾ ਕੇ, ਅਤੇ ਨਹਾ ਕੇ ਆਪਣਾ ਰੈਡੀ ਹੋ ਕੇ ਤੁਸੀਂ ਆਪਣਾ ਬੈਠੋ ਸਟੱਡੀ ਕਰਨ, ਅਤੇ ਮੈਂ ਆਪਣੇ ਕੰਮ ਕਾਰ ਕਰੂੰਗੀ, ਹੈ ਨਾ। ਕਿਉਂਕਿ ਤੁਹਾਨੂੰ ਪਤਾ ਹੀ ਆ ਫਿਰ ਇਹਦੇ ਸ਼ਾਇਦ ਇੱਕ ਤਾਂ ਬੱਚੇ ਘਰ ਹੁੰਦੇ ਆ, ਉਸ ਦਿਨ ਵੀ ਕੰਮ ਥੋੜ੍ਹਾ ਲੇਟ ਹੀ ਹੋ ਜਾਂਦਾ, ਅਤੇ ਕੁਛ ਜਦੋਂ ਸਹਿਜ ਦੇ ਪਾਪਾ ਜਾਂਦੇ ਨੇ ਫਿਰ ਉਹਨਾਂ ਤੋਂ ਬਾਅਦ ਹੀ ਕੰਮ ਸ਼ੁਰੂ ਹੁੰਦਾ ਹੈ, ਹੈ ਨਾ। ਅਤੇ ਮੈਂ ਤਾਂ ਸੋਚਿਆ ਸੀਗਾ ਵੀ ਚਲੋ ਬੱਚੇ ਸਬਜ਼ੀ ਨਾਲ ਰੋਟੀ ਖਾ ਲੈਣਗੇ, ਕਹਿੰਦੇ ਨਹੀਂ ਮੰਮਾ ਅਸੀਂ ਤਾਂ ਖਾਣੀ ਪਰਾਂਠੇ ਨੇ। ਅਤੇ ਇੱਥੇ ਮੈਂ ਝਾੜੂ ਲਗਾ ਰਹੀ ਸੀਗੀ, ਇੱਥੇ ਨਾ ਸਹਿਜ ਨੇ ਕਲਿੱਪ ਬਣਾ ਲਈ, ਇੰਨਾ ਸ਼ੁਕਰ ਕਰੋ ਵੀ ਇਹਨੇ ਕੁਛ ਨਾ ਕੁਛ ਤਾਂ ਚਲੋ ਸ਼ੂਟ ਕਰ ਲਿਆ। ਮੈਨੂੰ ਇੰਨੀ ਟੈਨਸ਼ਨ ਹੋ ਗਈ ਸੀ, ਮੈਂ ਕਿਹਾ ਮੇਰਾ ਤਾਂ ਵਲੋਗ ਵੀ ਪੂਰਾ ਨਹੀਂ ਰਹਿਣਾ ਹੈਗਾ ਵੀ ਜਿਹੜੇ ਹਿਸਾਬ ਨਾਲ, ਹੈ ਨਾ, ਮੈਂ ਸਾਰੀਆਂ ਡਿਲੀਟ ਪਤਾ ਨਹੀਂ ਕਿਵੇਂ ਹੋ ਗਈਆਂ। ਪਰ ਚਲੋ ਸਹਿਜ ਨੇ ਥੋੜ੍ਹੀ ਬਹੁਤੀਆਂ ਜਿਵੇਂ ਕਰੀਆਂ ਹੋਈਆਂ ਸੀਗੀਆਂ ਵਿੱਚ, ਅਤੇ ਇਹਨਾਂ ਨਾਲ ਮੇਰਾ ਵਲੋਗ ਪੂਰਾ ਹੋ ਗਿਆ, ਕੰਪਲੀਟ ਹੋ ਗਿਆ। ਅਤੇ ਤੁਸੀਂ ਬਸ ਪਿਆਰ ਦਿਓ। ਅਤੇ ਬਾਕੀ ਜੀ ਸਾਰੇ ਨੂੰ ਇਹੀ ਕਹੂੰਗੀ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੈ ਨਾ। ਇੱਥੇ ਲਾ ਲਗਾਉਣ ਲੱਗ ਗਈ ਸੀਗੀ ਮੈਂ ਝਾੜੂ, ਮੈਂ ਕਿਹਾ ਚਲੋ ਵੀ ਹੁਣ ਜਲਦੀ ਜਲਦੀ ਝਾੜੂ ਕੱਢ ਦਿੰਦੀ ਹਾਂ, ਅਤੇ ਝਾੜੂ ਕੱਢ ਕੇ ਫਿਰ ਪੋਚਾ ਲਗਾਉਂਗੀ। ਭਾਂਡੇ ਵਗੈਰਾ ਆਪਣੇ ਹੋ ਗਏ ਸੀਗੇ, ਕਿਚਨ ਵਗੈਰਾ ਕਲੀਨ ਆਪਣੀ ਸਾਰੀ ਹੋ ਗਈ ਸੀਗੀ। ਰੋਟੀ ਪਾਣੀ ਖਾਣ ਤੋਂ ਬਾਅਦ ਫਿਰ ਮੈਂ ਪਹਿਲਾਂ ਕਿਚਨ ਹੀ ਕਲੀਨ ਕਰਦੀ ਹੁੰਦੀ ਹਾਂ, ਅਤੇ ਰੂਮ ਤਾਂ ਅੱਜ ਫਿਰ ਮੈਨੂੰ ਪਹਿਲਾਂ ਹੀ ਕਰਨਾ ਪਿਆ। ਕਿਉਂ? ਕਿਉਂਕਿ ਅਭਿਜੋਤ ਰੌਲਾ ਪਾ ਦਿੰਦਾ, ਕਹਿੰਦਾ ਮੰਮਾ ਪਹਿਲਾਂ ਰੂਮ ਕਰੋ, ਬਾਅਦ ਵਿੱਚ ਹੋਰ ਕੰਮ ਕਰ ਲਿਓ। ਤਾਂ ਕਰਕੇ ਫਿਰ ਰੂਮ ਪਹਿਲਾਂ ਕਲੀਨ ਕਰਤਾ ਸੀਗਾ ਮੈਂ, ਅਤੇ ਬੈੱਡ ਸ਼ੀਟ ਵਗੈਰਾ ਵਿਛਾਤੀਆਂ ਸੀਗੀਆਂ ਝਾੜ ਝੂੜ ਕੇ। ਅਤੇ ਬਾਅਦ ਵਿੱਚ ਫਿਰ ਮੈਂ ਰੋਟੀ ਰੂਟੀ ਖਾ ਕੇ ਆਪਣਾ ਪਰਾਂਠੇ ਖਾ ਕੇ ਫਿਰ ਉਸ ਤੋਂ ਬਾਅਦ ਮੈਂ ਕੀਤਾ ਸੀਗਾ ਕਿਚਨ ਦਾ, ਹੈ ਨਾ, ਕਿਚਨ ਕਲੀਨ ਕੀਤੀ ਸੀਗੀ। ਅਤੇ ਅੱਜ ਸਾਡੀ ਖੰਨੇ ਜਾਣ ਦੀ ਵੀ ਸਲਾਹ ਸੀਗੀ, ਦੇਖੋ ਵੀ ਅਸੀਂ ਜਾਂਦੇ ਹਾਂ ਕਿ ਨਹੀਂ ਜਾਂਦੇ ਹੈਗੇ। ਕਿਹਾ ਤਾਂ ਹੈਗਾ ਸਹਿਜ ਦੇ ਪਾਪਾ ਨੂੰ ਵੀ ਸ਼ਾਮ ਨੂੰ ਖੰਨੇ ਲੈ ਜਿਓ, ਕੰਮ ਆ, ਖੰਨੇ ਜਾਣਾ ਸੀਗਾ ਸੌਦਾ ਪੱਤਾ ਲੈਣ ਵਾਸਤੇ, ਤਾਂ ਕਰਕੇ।
ਹਾਂਜੀ ਫਰੈਂਡਸ, ਇੱਕ ਤੁਹਾਨੂੰ ਮੈਂ ਚੀਜ਼ ਦਿਖਾਉਣੀ ਆ। ਆ ਨਾ ਸਹਿਜ ਦੀ ਚਾਚੀ ਨੇ ਸਹਿਜ ਨੂੰ ਛੱਲੀ ਦਿੱਤੀ ਸੀਗੀ, ਕਹਿੰਦੀ ਵੀ ਸਹਿਜ ਆ ਛੱਲੀ ਲੈ ਜਾ ਵੀ ਇਹਦੇ ਪੌਪਕੌਰਨ ਬਣਦੇ ਨੇ। ਰਮਨ ਨੇ ਦਿੱਤੀ ਸੀਗੀ ਇਹ ਛੱਲੀ ਸਹਿਜ ਨੂੰ, ਅਤੇ ਕੱਲ੍ਹ ਪਤਾ ਨਹੀਂ ਪਰਸੋਂ ਦਿੱਤੀ ਸੀਗੀ। ਅਤੇ ਮੈਨੂੰ ਸਹਿਜ ਕਹਿੰਦੀ ਮੰਮਾ ਪੌਪਕੌਰਨ ਬਣਾ ਦਿਓ। ਮੈਂ ਕੋਈ ਨਾ ਮੈਂ ਬਣਾ ਦਿੰਦੀ ਹਾਂ, ਹੈ ਨਾ, ਠਹਿਰ ਕੇ ਬਣਾ ਦਿੰਦੀ ਹਾਂ। ਅਤੇ ਕੀ ਕੀਤਾ ਸਹਿਜ ਨੇ ਦੇਖੋ ਜੀ, ਅੱਧੀ ਛੱਲੀ ਨਾ ਛਿੱਲ ਕੇ ਅਤੇ ਆਹ ਦੇਖੋ ਪੌਪਕੌਰਨ ਕਿੰਨੇ ਵਧੀਆ ਬਣਾਏ ਨੇ ਦੇਖੋ। ਅਤੇ ਨਾਲ ਨਾਲ ਸਟੱਡੀ ਕਰੀ ਜਾਂਦੇ ਸੀਗੇ ਕਿਉਂਕਿ ਐਗਜ਼ਾਮ ਆ ਹੁਣ ਇਹਨਾਂ ਦੇ।
ਦੇਖੋ, ਅਭਿਜੋਤ ਦਾ ਹੈਗਾ ਹਿੰਦੀ ਦਾ।
ਇੱਕ ਵੀ ਛੱਲੀ ਦਾ ਉਹ ਦਾਣਾ ਨਹੀਂ ਖਰਾਬ ਹੋਇਆ।
ਦੇਖੋ, ਇੱਕ ਵੀ ਦਾਣਾ ਖਰਾਬ ਨਹੀਂ ਹੁੰਦਾ ਹੈਗਾ। ਇਹ ਕਿਵੇਂ ਬਣਾਇਆ ਸਹਿਜ?
ਮੈਂ ਬਸ ਹਨਾ ਵਾਸ਼ ਕਰ ਲਿਆ, ਸਾਫ਼ ਕਰ ਲਿਆ, ਫਿਰ ਕੱਪੜੇ ਨਾਲ, ਸਾਫ਼ ਕੱਪੜੇ ਨਾਲ।
ਹੂੰ ਹੂੰ
ਉਹ ਤੋਂ ਬਾਅਦ ਸਾਫ਼ ਕਰਕੇ ਸੁਕਾ ਕੇ, ਉਹ ਤੋਂ ਬਾਅਦ ਇੱਕ ਉਹ ਲੈ ਲਿਆ ਪੈਨ, ਉਹ ਕੜਾਹੀ 'ਚ ਪਾ ਕੇ ਬੰਦ ਕਰ ਦਿੱਤਾ, ਉਹਦੇ ਢੱਕਣ ਸੀਗਾ,
ਕੜਾਹੀ ਕੜਾਹੀ 'ਚ ਪਾ ਤੇ, ਕੋਈ ਆਇਲ ਨਹੀਂ ਪਾਇਆ, ਕੋਈ ਰੇਤਾ ਨਹੀਂ ਪਾਇਆ, ਕੋਈ ਨਮਕ ਨਹੀਂ ਇਹ 'ਚ ਪਾਇਆ, ਓਨਲੀ ਬਸ ਕੜਾਹੀ 'ਚ ਪਾ ਕੇ ਉਹਨੂੰ ਬੰਦ ਕਰਕੇ ਢੱਕਣ ਦੇ ਨਾਲ ਦੇਖੋ ਕਿੰਨੇ ਸੋਹਣੀਆਂ ਬਣ ਗਏ ਪੌਪਕੌਰਨ।
ਕੁਛ ਨਹੀਂ ਪਾਇਆ। ਪੰਜ ਮਿੰਟ 'ਚ ਬਣ ਗਏ। ਪੰਜ ਕਿੱਥੇ, ਦੋ ਤਿੰਨ ਮਿੰਟ, ਇੱਕ ਮਿੰਟ।
ਪੰਜ ਮਿੰਟ ਕਿੱਥੇ, ਇੱਕ ਮਿੰਟ 'ਚ, ਇੱਕ ਮਿੰਟ 'ਚ, ਇੱਕ ਮਿੰਟ 'ਚ ਦੇਖੋ ਕਿੰਨੇ ਸੋਹਣੇ, ਕਿੰਨੀ ਵਧੀਆ ਛੱਲੀ ਹੈ।
ਹਾਂਜੀ,
ਇਹ ਨਾ ਸਪੈਸ਼ਲ ਪੌਪਕੌਰਨ ਵਾਸਤੇ ਹੀ ਆ।
ਆ ਦੇਖੋ ਗਾਇਸ, ਕਰੰਚੀ ਕਰੰਚੀ।
ਦੇਖੋ ਇਹ ਦਾਣਾ ਵੀ ਦੇਖੋ ਕਿੰਨੇ ਵਧੀਆ ਨੇ ਛੱਲੀ ਦੇ। ਦੇਖੋ ਹੁਣ ਸਹਿਜ ਆ ਜਿਹੜੀ ਰਹਿੰਦੀ ਹੈ, ਇਹ ਵੀ ਬਣਾ ਕੇ ਲੈ ਕੇ ਆਊਗੀ। ਇਹਨੇ ਪਹਿਲਾਂ ਟਰਾਈ ਕੀਤਾ ਸੀ, ਇਹਨੂੰ ਆਈ ਸੀ ਮੰਮਾ ਤੋਂ ਗਾਲਾਂ ਨਾ ਖਾ ਲਵਾਂ ਮੈਂ, ਬਟ ਬਹੁਤ ਵਧੀਆ ਬਣਾਇਆ।
ਮੇਰੇ ਇੱਕ ਉਹ ਲੱਗ ਗਿਆ ਗਰਮ, ਢੱਕਣ ਲੱਗ ਗਿਆ, ਦੇਖੋ।
ਦੇਖੋ ਕਰੰਚੀ ਕਰੰਚੀ ਨੇ।
ਨਹੀਂ,
ਇੱਧਰ ਅਭਿਜੋਤ ਪੜ੍ਹ ਰਿਹਾ ਸੀਗਾ, ਸਹਿਜ ਨੇ ਵੀ ਪੜ੍ਹਨਾ।
ਪੁੱਠੇ ਕੰਮ ਕਰ।
ਦੇਖੋ ਇਹਦਾ ਹੈਗਾ ਕੱਲ੍ਹ ਨੂੰ ਹਿੰਦੀ ਦਾ। ਚਲੋ ਜੀ, ਹੁਣ ਸਹਿਜ ਇਹ 'ਚ ਨਮਕ ਮਿਲਾ ਰਹੀ ਆ। ਚਲੋ ਜੀ, ਅਸੀਂ ਫੇਰ ਮਿਲਦੇ ਹਾਂ ਤੁਹਾਨੂੰ, ਕਿਉਂਕਿ ਹੁਣ ਇਹਨਾਂ ਦਾ ਸਟੱਡੀ ਟਾਈਮ ਆ ਬਾਈ, ਕੋਈ ਪੇਪਰ ਚੱਲਦੇ ਨੇ, ਦੇਖੋ ਕੀ ਰੰਗ ਲਾ ਕੇ ਆਉਂਦੇ ਨੇ। ਚਲੋ ਜੀ, ਤੁਹਾਨੂੰ ਫਿਰ ਮਿਲਦੇ ਹਾਂ।
ਹਮ।
ਆਜੋ ਜਿਹਨੇ ਖਾਣੇ ਆ ਪੌਪਕੌਰਨ, ਯਮੀ ਯਮੀ ਟੇਸਟੀ, ਬਹੁਤ ਯਮੀ ਯਮੀ ਬਣੇ ਨੇ। ਓਕੇ, ਫਿਰ ਮਿਲਦੇ ਹਾਂ ਤੁਹਾਨੂੰ ਸ਼ਾਮ ਨੂੰ।
ਹਾਂਜੀ ਫਰੈਂਡਸ, ਇੱਥੇ ਖੰਨੇ ਆ ਗਏ ਸੀਗੇ ਅਸੀਂ ਸ਼ੋਪ 'ਤੇ। ਅਸੀਂ ਲੱਗੇ ਹੋਏ ਸੀਗੇ ਗਰੋਸਰੀ ਹੈ ਨਾ ਖਰੀਦਣ ਆਪਣਾ। ਇੱਥੇ ਨਾ ਸਹਿਜ ਪਹਿਲਾਂ ਬੈਠੀ ਸੀਗੀ ਗੱਡੀ ਦੇ ਵਿੱਚ, ਮੈਂ ਨਾ ਸਹਿਜ ਨਾਲ ਮੇਰੀ ਔਰ ਸਹਿਜ ਦੀ ਲੜਾਈ ਹੋ ਗਈ ਸੀਗੀ। ਇਹ ਗੁੱਸੇ ਹੋ ਕੇ ਗੱਡੀ ਦੇ ਵਿੱਚ ਬੈਠ ਗਈ ਸੀ, ਫਿਰ ਇੱਥੇ ਆ ਗਈ ਸੀਗੀ। ਇੱਥੇ ਆਪਣੇ ਪਾਪਾ ਨੂੰ ਹੌਲੀ ਹੌਲੀ ਕਹਿ ਰਹੀ ਸੀਗੀ ਵੀ ਮੰਮਾ ਨੇ ਤਾਂ ਲੈਣ ਨਹੀਂ ਦੇਣੀ, ਪਾਪਾ ਮੈਗੀ ਲੈ ਲਓ, ਮੈਗੀ ਲੈ ਲਓ, ਹੈ ਨਾ। ਅਤੇ ਮੈਂ ਵੈਸੇ ਮੈਗੀ ਲੈ ਕੇ ਰੱਖ ਲਈ ਸੀ, ਕਿਉਂਕਿ ਮੈਗੀ ਨਾ ਬਹੁਤ ਜ਼ਿਆਦਾ ਖਾਂਦੀ ਆ, ਹੈ ਨਾ, ਬਹੁਤ ਜ਼ਿਆਦਾ ਮੈਗੀ ਖਾਂਦੀ ਆ। ਅਤੇ ਮੈਨੂੰ ਮੈਨੂੰ ਇਹ ਹੁੰਦਾ ਵੀ ਮੈਗੀ ਨਾ ਇੰਨੀ ਖਾਣ, ਹੈ ਨਾ, ਪਰ ਬਟ ਮੈਂ ਹੁਣ ਆਟੇ ਵਾਲੀ ਲੈ ਲੈਂਦੀ ਹੁੰਦੀ ਜ਼ਿਆਦਾਤਰ ਤਾਂ, ਪਰ ਫਿਰ ਵੀ ਇਹ ਖਾਂਦੀ ਆ ਬਹੁਤ ਮੈਗੀ, ਹੈ ਨਾ। ਅਤੇ ਇੱਥੇ ਨਾ ਪਾਪਾ ਨੂੰ ਹੌਲੀ ਹੌਲੀ ਕਰ ਰਹੀ ਸੀ। ਇਹਨੂੰ ਇਹ ਸੀ ਮੰਮਾ ਨੇ ਤਾਂ ਲੈਣ ਦੇਣੀ ਨਹੀਂ ਹੈਗੀ, ਵੀ ਮੈਂ ਪਾਪਾ ਨੂੰ ਕਹਿੰਦੀ ਆ ਵੀ ਪਾਪਾ ਨੇ ਫਿਰ ਹਟਣਾ ਨਹੀਂ, ਪਾਪਾ ਨੇ ਤਾਂ ਲੈ ਕੇ ਦੇ ਦੇਣੀ ਆ, ਹੈ ਨਾ। ਅਤੇ ਇੱਥੇ ਪਤਾ ਨਹੀਂ ਕੀ ਮੈਂ ਮੈਂ ਡਰ ਗਈ, ਮੈਂ ਕਿਹਾ ਮੇਰਾ ਫੋਨ ਕਿੱਥੇ ਆ? ਫੋਨ ਫੜਾਇਆ ਹੋਇਆ ਸੀ ਅਵੀਜੋਤ ਨੂੰ ਮੈਂ। ਐਵੇਂ ਹੋ ਜਾਂਦਾ ਮੇਰੇ ਨਾਲ ਬਹੁਤ ਵਾਰ ਹੁੰਦਾ, ਮੈਂ ਹਰੇਕ ਸ਼ੋਪ 'ਤੇ ਜਾ ਕੇ ਇੱਦਾਂ ਹੀ ਕਹੂੰਗੀ ਵੀ ਹਾਏ ਮੇਰਾ ਫੋਨ ਕਿੱਥੇ ਆ, ਚਾਹੇ ਫੋਨ ਦੇ ਤੇ ਪਾਪਾ ਕਈ ਵਾਰ ਆਪਣਾ ਲੁਕੋ ਲੈਂਦੇ ਨੇ, ਬਾਅਦ 'ਚੋਂ ਮੈਂ ਇੱਕੋ ਲਖਤ ਡਰ ਜਾਂਦੀ। ਕਈ ਵਾਰ ਮੈਂ ਰੱਖ ਦਿੰਦੀ ਹਾਂ ਉੱਥੇ, ਹੈ ਨਾ, ਅਤੇ ਮੈਨੂੰ ਕਹਿੰਦੇ ਕਿ ਮੈਂ ਕਹਿ ਦਿੰਦੀ ਹਾਏ ਮੇਰਾ ਫੋਨ ਕਿੱਥੇ ਆ, ਮੈਂ ਫਿਰ ਡਰ ਜਾਂਦੀ ਹਾਂ, ਮੈਂ ਕਿਹਾ ਹਾਏ, ਮੈਂ ਕਿਹਾ ਮੇਰੇ ਤਾਂ ਫੋਨ ਹੀ ਖੋ ਗਿਆ, ਹੈ ਨਾ। ਚਲੋ ਜੀ, ਇੱਥੇ ਗਰੋਸਰੀ ਆਪਾਂ ਲੈ ਲਈ ਜੀ।
ਹਾਂਜੀ ਫਰੈਂਡਸ, ਤੁਹਾਨੂੰ ਅਸੀਂ ਮਿਲ ਰਹੇ ਹਾਂ, ਗੱਡੀ ਦੇ ਵਿੱਚ ਬੈਠੇ ਅਸੀਂ ਖੰਨੇ ਆਏ ਹੋਏ ਹਾਂ। ਅਸੀਂ ਸੌਦਾ ਪੱਤਾ ਲੈਣਾ ਸੀਗਾ, ਕਾਫੀ ਸਮਾਨ ਹੁਣ ਸੌਦੇ ਖਤਮ ਹੋਏ ਪਏ ਸੀਗੇ ਹਨਾ, ਤੇ ਉਹ ਲੈਣੇ ਸੀਗੇ। ਤੇ ਮੈਂ ਗੁਰਦੁਆਰਾ ਸਾਹਿਬ ਗਈ ਸੀਗੀ ਤੇ ਜਿਹੜੇ ਕੱਪੜਿਆਂ 'ਚ ਹੈਗੀ ਸੀਗੀ ਬਸ ਉਵੇਂ ਹੀ ਉਹ ਸਹਿਜ ਦੇ ਪਾਪਾ ਬਿਠਾ ਲਿਆ। ਮੈਂ ਤਾਂ ਸਿਰ ਸੁਰ ਵੀ ਨਹੀਂ ਪਾਇਆ, ਮੈਂ ਜਿਵੇਂ ਦੀ ਹੈਗੀ ਸੀ ਬਸ ਉਵੇਂ ਹੀ ਆ ਗਈ। ਮੈਂ ਕਿਹਾ ਚੱਲ ਰਾਤ ਨੂੰ ਇੱਥੇ ਕਿਹਨੇ ਦੇਖਣਾ ਹਨਾ। ਤੇ ਉੱਥੇ ਸਹਿਜ ਦੇ ਪਾਪਾ ਹੁਣ ਸ਼ਾਪ ਦੇ ਵਿੱਚ ਨੇ, ਉਹ ਸਾਹਮਣੇ ਸ਼ਾਪ ਆ ਹਨਾ ਜਿਹਨਾਂ ਤੋਂ ਅਸੀਂ ਸੌਦੇ ਲੈਂਦੇ ਹੁੰਦੇ ਆ। ਤੇ ਉਹ ਵੀ ਸਹਿਜ ਵੀ ਉੱਥੇ ਆ। ਮੈਂ ਹੁਣੇ ਆ ਕੇ ਬੈਠੀ ਆ ਗੱਡੀ ਦੇ ਵਿੱਚ। ਮੈਂ ਕਿਹਾ ਚਲੋ ਵੀ ਮੈਂ ਵੀਡੀਓ ਬਣਾ ਕੇ ਦੱਸ ਦੇਵਾਂ, ਕਿਉਂਕਿ ਮੈਂ ਕਿਹਾ ਚਲੋ ਵੀ ਆਪਾਂ ਹੁਣ ਅਸੀਂ ਆਏ ਸੀਗੇ, ਮੈਨੂੰ ਲੱਗਦਾ ਘੰਟਾ ਕੁ ਹੋ ਗਿਆ ਸਾਨੂੰ ਆਇਆਂ ਨੂੰ। ਸੱਤ ਕੁ ਵਜੇ ਆਏ ਸੀਗੇ ਸ਼ਾਇਦ, ਹਾਂਜੀ ਸੱਤ ਕੁ ਵਜੇ। ਮੈਂ ਪੌਣੇ ਕੁ ਸੱਤ ਵਜੇ ਗੁਰਦੁਆਰਾ ਸਾਹਿਬ ਗਈ ਸੀ, ਆਉਂਦਿਆਂ ਨੂੰ ਸਹਿਜ ਦੇ ਪਾਪਾ ਘਰੇ ਆਏ ਬੈਠੇ ਸੀਗੇ। ਤੇ ਨਹੀਂ, ਮੈਂ ਪਹੁੰਚ ਗਈ ਸੀ ਘਰ ਜਦੋਂ ਸਹਿਜ ਦੇ ਪਾਪਾ ਆ ਗਏ ਸੀਗੇ। ਉਹਦੀ ਨਾਲ ਦੀ ਨਾਲ ਫਿਰ ਆਪਾਂ ਆ ਗਏ ਸੀਗੇ ਆਪਣਾ ਸੌਦੇ ਪੱਤੇ ਲੈਣ। ਕਿਉਂਕਿ ਹੁਣ ਫਿਰ ਸਹਿਜ ਦੇ ਪਾਪਾ ਦਾ ਹੁਣ ਕੰਮ ਸ਼ੁਰੂ ਹੋ ਜਾਣਾ ਹਨਾ, ਫਿਰ ਪਤਾ ਨਹੀਂ ਹੁੰਦਾ ਵੀ ਕਿਹੜੇ ਟਾਈਮ ਇਹਨਾਂ ਕੋਲ ਟਾਈਮ ਮਿਲਿਆ ਕਰੂਗਾ, ਕਦੋਂ ਟਾਈਮ ਨਹੀਂ ਮਿਲਿਆ ਕਰੂਗਾ, ਤਾਂ ਕਰਕੇ ਹਨਾ ਫਿਰ ਹੁਣ ਫ੍ਰੀ ਸੀਗੇ। ਮੈਂ ਕਿਹਾ ਚਲੋ ਵੀ ਅੱਜ ਹੁਣ ਆਪਾਂ ਜਾ ਕੇ ਸੌਦੇ ਪਹਿਲਾਂ ਲੈ ਆਉਂਦੇ ਹਾਂ। ਫਿਰ ਮੈਂ ਪਿੰਡੋਂ ਤਾਂ ਘੱਟੇ ਲੈਂਦੀ ਹਾਂ, ਮੈਂ ਪਿੰਡੋਂ ਨਹੀਂ ਲੈਂਦੀ ਹੈਗੀ ਸੌਦੇ, ਅਸੀਂ ਇੱਕ ਜਗ੍ਹਾ ਤੋਂ ਹੀ ਲੈਂਦੇ ਹਾਂ ਜਿੱਥੋਂ ਲੈਂਦੇ ਹਾਂ। ਤੇ ਚਲੋ ਜੀ, ਹੁਣ ਤੁਹਾਨੂੰ ਮੈਂ ਫਿਰ ਮਿਲਦੀ ਹਾਂ। ਹਾਂਜੀ ਫਰੈਂਡ, ਸਾਢੇ ਨੌ ਹੋ ਗਏ ਤੇ ਹੁਣ ਅਸੀਂ ਆਏ ਹਾਂ ਘਰ।
ਅਸੀਂ ਆਏ ਆ ਘਰ।
ਤੇ ਸਰ ਆ ਰੱਖਿਆ ਵੀ ਇੱਕ ਆਪ ਰੱਖ ਰੱਖ ਸ਼ੂਜ਼ ਵੀ ਰੱਖ, ਮੇਰੇ ਵੀ ਰੱਖ ਲੈ।
ਯਾਰ ਦੁਖਦੇ, ਪੈਰ ਦੁਖਦੇ ਨੇ।
ਮੈਂ ਕੀ ਕਿਹਾ?
ਆ ਦੇਖੋ, ਪਹਿਲਾਂ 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 ਪੈਰ ਦੇਖੋ ਮੇਰੇ।
ਮੈਂ ਰੋਜ਼ ਰੱਖਦੀ ਆ।
ਮੈਂ ਦੇਖ ਲਈ ਤੇਰੇ, ਫਿਰ ਨਾ ਪਾਇਆ ਕਰ।
ਇਹ ਜਾਣ ਕੇ ਟਾਈਟ, ਇਹ ਸੈਂਡਲ ਨਹੀਂ ਪਾਉਂਦਾ ਨਾ।
ਤੈਨੂੰ ਕੋਈ ਕਹਿੰਦਾ ਹੁੰਦਾ ਵੀ ਸ਼ੂਜ਼ ਪਾਇਆ ਕਰ?
ਆ
ਤੇ ਸਾਡੇ ਪਾਪਾ ਦੇਖ ਰਹੇ ਨੇ ਮੂਵੀ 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 ਮੂਵੀ।
ਤੂੰ ਕਿੱਧਰ ਸਾਜੂ?
ਆ ਗਏ ਇਹਨਾਂ ਨੇ ਆਪਣੇ ਕੱਪੜੇ ਕੁੱਪੜੇ ਗਈ, ਮੈਂ ਤਾਂ ਪਾ ਗਈ ਆਪਣੇ ਘਰ ਵਾਲੇ ਗਈ ਸੀਗੀ।
ਮੈਂ ਵੀ ਘਰ ਵਾਲੇ ਕੱਪੜੇ ਪਾਏ ਹੋਏ ਸੀ, ਤਾਂ ਵੀ ਮੈਂ ਵੀ ਨਹੀਂ ਖੋਲਣੇ।
ਇਹ ਕਹਿੰਦਾ ਗਾਇਸ ਭੈਣੇ, ਮੈਂ ਵੀ ਘਰ ਵਾਲੀ ਕੱਪੜੇ ਪਾ ਗਿਆ ਹੋਇਆ ਸੀ। ਗਾਇਸ ਭੈਣੇ ਸੁਣ ਲਓ, ਗਾਇਸ ਭੈਣੇ ਘਰ ਵਾਲੇ ਕੱਪੜੇ ਪਾ ਗਿਆ ਸੀ ਅਭੀ ਜੋ ਤਾਂ।
ਹਾਂ।
ਤੇ ਬਸ ਜੀ, ਅੱਜ ਦਾ ਵਲੌਗ ਆਪਾਂ ਐਵੇਂ ਹੀ ਬਣਾਇਆ ਹਨਾ, ਇੰਨਾ ਕਿ ਆਪਣਾ ਅੱਜ ਦਾ ਵਲੌਗ ਆ। ਜੇ ਤੁਹਾਨੂੰ ਵਧੀਆ ਲੱਗਿਆ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਉਹ ਵੀ ਜੋ ਚੈਨਲ ਵੀ ਆ ਭਾਈ ਹਰਜੀਤ ਬਰਨ ਹਨਾ, ਹਰਜੀਤ ਸਿੰਘ ਬਰਨ ਅਭੀ ਦਾ ਚੈਨਲ ਆ, ਸਬਸਕ੍ਰਾਈਬ ਕਰ ਲਓ ਸਾਰੇ ਜਾਣੇ।
ਹਰਜੀਤ ਸਿੰਘ ਬਾਲ।
ਕਹਿੰਦਾ ਮੇਰਾ ਚੈਨਲ ਆ ਉਹ, ਕਹਿੰਦਾ ਸਬਸਕ੍ਰਾਈਬ ਕਰ ਲਓ।
ਫਸਟ ਚੈਨਲ ਮੰਮਾ ਤੁਸੀਂ ਪ੍ਰਮੋਟਿੰਗ ਕਰਦੇ ਹੋ ਨਾ।
ਤੇ ਫਸਟ ਚੈਨਲ ਆ ਜਿਹੜਾ ਨਹੀਂ, ਮੈਂ ਬਹੁਤ ਕੀਤੇ ਨੇ, ਬਹੁਤ ਦੇ ਨਾਂ ਲਏ ਨੇ।
ਹੂੰ ਕਿਤੇ ਐਸਾ ਨਹੀਂ।
ਤੇ ਚਲੋ ਜੀ, ਹੁਣ ਆਪਾਂ ਵਲੌਗ ਦਾ ਕਰਦੇ ਐਂਡ ਤੇ ਮਿਲਾਂਗੇ ਤੁਹਾਨੂੰ ਕੱਲ ਨੂੰ ਨਵੇਂ ਵਲੌਗ ਦੇ ਨਾਲ, ਨਵੀਂ ਜਿਹੀ ਸ਼ੁਰੂਆਤ ਦੇ ਨਾਲ।
ਆਇਆ ਵੀ ਦਿਖਾਵਾਂ ਖੁਸ਼ੀ।
ਓਕੇ ਜੀ, bye bye, good night, take care, sweet dreams, bye bye.